ਜਿਸ ਨੂੰ ਅਸੀਂ ਮਕਾਨ ਸਮਝ ਰਹੇ ਹਾਂ, ਉਹ ਸਰਾਂ ਤੋਂ ਜ਼ਿਆਦਾ ਨਹੀਂ ਹੈ। ਉੱਥੇ ਥੋੜ੍ਹੀ ਦੇਰ ਠਹਿਰਨਾ ਹੈ ਤੇ ਅੱਗੇ ਨਿਕਲ ਜਾਣਾ ਹੈ। ਕੋਈ ਨਾ ਸਮਝ ਹੀ ਹੋਏਗਾ ਕਿ ਸਰਾਂ ਨੂੰ ਜਮਾਉਣ 'ਚ ਇੰਨਾ ਲੱਗ ਜਾਏ ਕਿ ਖੁਦ ਨੂੰ ਖੋ ਦੇਵੇ ਤੇ ਅੱਗੇ ਮੰਜ਼ਿਲ ਭਟਕ ਜਾਏ। ਸਾਡੇ ਚੋਂ ਕਈ ਲੋਕ ਸਰਾਵਾਂ 'ਚ ਠਹਿਰੇ ਹੋਣਗੇ, ਧਰਮਸ਼ਾਲਾਵਾਂ ਵਿੱਚ, ਲੇਕਿਨ ਕੋਈ ਧਰਮਸ਼ਾਲਾ ਨੂੰ ਜਮਾਉਣ 'ਚ ਨਹੀਂ ਲੱਗ ਜਾਂਦਾ। ਧਰਮਸ਼ਾਲਾ 'ਚ ਜਾਂਦਾ, ਅੱਗੇ ਨਿਕਲ ਜਾਂਦਾ ਹੈ। ਅਕਬਰ ਨੇ ਫਤਿਹਪੁਰ ਸੀਕਰੀ ਦੇ ਇੱਕ ਪੁਲ ਉੱਤੇ ਪੁਲ ਦੇ ਦੁਆਰ ਤੇ ਲਿਖਵਾਇਆ ਹੈ, ਇਹ ਪੁਲ ਹੈ, ਇਹ ਪਾਰ ਜਾਣ ਦੇ ਲਈ ਹੈ, ਰੁਕਣ ਦੇ ਲਈ ਨਹੀਂ। This is to pass, not to stay. ਇੱਥੇ ਪਾਰ ਹੋ ਜਾਣਾ ਹੈ, ਇੱਥੇ ਰੁਕ ਨਹੀਂ ਜਾਣਾ। ਲੇਕਿਨ ਅਸੀਂ ਸਾਰੇ ਮਕਾਨ ਬਣਾ ਕੇ ਉੱਥੇ ਰੁਕ ਗਏ ਹਾਂ। ਅਸੀਂ ਮਜ਼ਬੂਤ ਮਕਾਨ ਬਣਾਏ ਹਨ, ਸੀਮੈਂਟ ਦੇ, ਕੰਕਰੀਟ ਦੇ, ਪੱਥਰਾਂ ਦੇ, ਹਿੱਲ ਨਾ ਸਕਣ। ਸਾਨੂੰ ਜਾਣਾ ਪਏਗਾ, ਮਕਾਨ ਉੱਥੇ ਹੀ ਠਹਿਰੇ ਰਹਿ ਜਾਣਗੇ। ਇਹਨਾਂ ਮਕਾਨਾਂ ਦੀ ਸਾਰੀ ਵਿਵਸਥਾ ਵੀ ਠਹਿਰੀ ਰਹਿ ਜਾਏਗੀ, ਲੇਕਿਨ ਇਹ ਖਿਆਲ 'ਚ ਨਹੀਂ ਹੋ ਪਾਉਂਦਾ। ਧੰਨਵਾਦ।